ਮਿੱਤਰੋ ਨਾ ਅੱਜ ਆਪਾਂ ਤੁਹਾਨੂੰ ਇੱਕ ਸ਼ਾਰਟ ਵੀਡੀਓ ਦੇ ਵਿੱਚ ਦੂਜਾ ਸੂਆ ਤਾਜੀ ਸੂਈ, ਇਹ ਕੱਲ ਤੜਕੇ 4 ਵਜੇ ਦੀ ਸੂਈ ਹੋਈ ਆ। ਅੱਜ ਵੀਡੀਓ ਬਣਾਉਣ ਦਾ ਸਮਾਂ ਹੈਗਾ ਜਿਹੜਾ ਉਹ ਸ਼ਾਮ ਦਾ ਤੇ 1 ਤਰੀਕ ਅੱਜ। ਇਹ ਚੈੱਕ ਕਰ ਲਓ ਤੁਸੀਂ, ਲੇਵੇ ਦੀ ਜਿਹੜੀ ਹੈਗੀ ਜਮਾ ਫਿਕਸ ਅਡਰ ਦੀ ਕੁਆਲਿਟੀ ਵਾਲੀ ਆ ਗਈ। ਮੀਂਹ ਕਣੀ ਦਾ ਟਾਈਮ ਆ, ਤੁਹਾਨੂੰ ਪਤਾ ਹੈ। ਇਹ ਇੱਧਰ ਦੀ ਮੈਂ ਦਿਖਾ ਦਿੰਦਾ। ਅੰਕਲ ਗੁਰਪ੍ਰੀਤ ਅੰਕਲ ਜੀ, ਜਿਵੇਂ ਸੂਆ ਇਹ ਦੂਜਾ ਸੂਈ ਆ, ਦੋਨੇ ਅੱਖਾਂ ਦੇ ਵਿੱਚ ਜਿਹੜਾ ਹੈਗਾ ਚਿੱਟਾ ਹੈਗਾ ਹਨਾ, ਜਵਾਬ ਹੈਗਾ।
ਹਾਂਜੀ ਹਾਂਜੀ ਹਾਂਜੀ। ਹੈਗਾ ਜੀ, ਹੈਗਾ ਹੈਗਾ ਜੀ, ਹੈਗਾ।
ਤੇ ਮੱਥਾ ਵੀ ਜਿਵੇਂ ਬੱਲਾ ਆ ਗਿਆ, ਨੱਕ ਵੀ ਆ ਗਿਆ, ਚਾਰੇ ਪੈਰ ਆ ਗਏ। ਤੇ ਚਵਾਈ ਚਬੂਈ ਦੀ ਜਿਹੜੀ ਹੈਗੀ ਆ ਨਾ, ਦੱਸਣ ਮੁਤਾਬਕ ਜਿਹੜੀ ਹੈਗੀ ਆ ਪੂਰੀ ਠੰਡੀ ਸੀਲ ਤੇ ਥਣਾਂ ਦੀ ਜਮਾ ਓਕੇ ਆ। ਬਾਈ ਕਹਿੰਦੇ ਵੀ ਕੱਲਾ ਕੱਲਾ ਥਣ ਜਮਾ ਫਿਕਸ ਲੇਵੇ ਦੀ ਜਿਹੜੀ ਹੈਗੀ ਝੋਟੀ ਆ ਇਹ।
ਹਾਂਜੀ ਹਾਂਜੀ।
ਤੇ ਇੱਧਰ ਕਰਿਓ ਜੀ ਮਾੜਾ, ਸੂਹ ਤੇ ਵੀ ਨਿਸ਼ਾਨ ਆ ਗਿਆ ਹਨਾ।
ਹੈਗਾ ਜੀ, ਹੈਗਾ।
ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਹੋਇਆ ਜੀ?
12 ਲੀਟਰ ਜੀ।
12 ਲੀਟਰ, ਠੀਕ ਆ।
ਹਾਂਜੀ
ਤੇ 12 ਲੀਟਰ ਦੁੱਧ ਕੱਢਿਆ ਤੇ ਹੁਣ ਦੇ ਦੇ 13 ਦੇ ਦੇ, 14 ਦੇ ਦੇ, 15 ਦੇ ਦੇ। ਉਹ ਕਹਿੰਦੇ ਭਾਈ ਮਾਲਕ ਕਹਿੰਦੇ ਸੇਵਾ ਸੰਭਾਲ ਤੇ ਆ, ਡਿਪੈਂਡ ਕਰਦੀ ਆ ਗੱਲ ਜਿਹੜੀ ਉਹ ਸੰਭਾਲ ਤੇ ਆ।
ਹਾਂਜੀ
ਅੰਕਲ ਗੁਰਪ੍ਰੀਤ ਦਾ ਪਿੰਡ ਦਾ ਹੈਗਾ ਹੰਡਿਆਇਆ ਹਨਾ ਜੀ।
ਹਾਂਜੀ ਹਾਂਜੀ
ਤੇ ਇੱਥੇ ਅੰਕਲ ਦੀ ਆਪਾਂ ਰਿਸ਼ਤੇਦਾਰੀ 'ਚ ਖੜੇ ਆ, ਇੱਥੇ ਅੰਕਲ ਦੀ ਗੁੱਡੀ ਵਿਆਹੀ ਹੋਈ ਆ ਮਿੱਤਰੋ। ਤੇ ਇਧਰਲੇ ਪਾਸੇ ਜਿਹੜੇ ਹੈਗੇ ਆਪਣੇ ਪਤਵੰਤੇ ਸੱਜਣ ਜਿਹੜੇ ਹੋਰ ਖੜੇ ਆ, ਤੇ ਇਧਰੋਂ ਅੰਕਲ ਦਾ ਮਤਲਬ ਕਹਿੰਦੇ ਹੁੰਦੇ ਆ ਵੀ ਧੀ ਦੇ ਕੇ ਪੁੱਤ ਬਣਾਉਣ ਵਾਲੀ ਗੱਲ ਹੈ, ਇਹ ਪੁੱਤ ਆ ਗਿਆ ਅੰਕਲ ਦਾ।
ਹਾਂਜੀ ਹਾਂਜੀ।
ਤੇ ਇੱਧਰ ਜਿਹੜੇ ਹੈਗੇ ਅੰਕਲ ਜੀ ਆਪ ਆ ਗਏ। ਤੇ ਝੋਟੀ ਜਿਹੜੀ ਹੈਗੀ ਆ ਮਿੱਤਰੋ, ਉਹ ਤੁਸੀਂ ਇੱਥੇ ਦੇਖ ਪਰਖ ਸਕਦੇ ਹੋ। ਕਿਵੇਂ ਲੱਗੀ ਝੋਟੀ ਦੱਸਿਓ ਜਰੂਰ।